ਹਾਂਜੀ ਬਾਈ ਜੀ, ਮੂਸੇ ਪਿੰਡ ਪਹੁੰਚੇ ਆ ਤੇ ਇਹ ਆ ਸਿੱਧੂ ਬਾਈ ਦੀ ਹਵੇਲੀ, ਮੇਨ ਗੇਟ। ਸਵੇਰ ਦਾ ਕੋਈ ਆ ਰਿਹਾ, ਕੋਈ ਜਾ ਰਿਹਾ, ਲਗਾਤਾਰ ਲੋਕ ਆ ਰਹੇ ਨੇ, ਰੌਣਕਾਂ ਲਾ ਰਹੇ ਨੇ ਕਿਉਂਕਿ ਛੋਟਾ ਸਿੱਧੂ ਆ ਗਿਆ। ਤੇ ਇੱਧਰ ਖੜਿਆ ਬਾਈ ਦਾ ਸਮਾਨ ਹਨਾ, ਟਰੈਕਟਰ ਵਗੈਰਾ, ਗੱਡੀਆਂ, ਥਾਰ। ਤੇ ਦੂਜੇ ਪਾਸੇ ਦੇਖੋ ਜੀ, ਆਹ ਬਾਈ ਰੋਜ਼ਗਾਰ ਮਿਲਿਆ ਹੋਇਆ ਇਹਨਾਂ ਨੂੰ ਹਨਾ ਬਾਈ, ਜਿਹੜਾ ਸਮਾਨ ਵੇਚਦੇ ਨੇ, ਫੋਟੋਆਂ ਵੇਚਦੇ ਨੇ। ਤੇ ਅਸੀਂ ਪੁੱਛਿਆ ਬਾਈ ਤੋਂ, ਆ ਜੂਸ ਵਾਲੀ ਰੇਹੜੀ ਲੱਗੀ ਹੋਈ ਆ ਦੇਖੋ ਹਨਾ, ਰੋਜ਼ਗਾਰ ਮਿਲਿਆ ਵਾ। ਅਸੀਂ ਪੁੱਛਿਆ ਕਿ ਆਹ ਜਿਹੜੀ ਜ਼ਮੀਨ ਹੈ ਸਿੱਧੂ ਬਾਈ ਦੀ ਆ, ਇਹਨਾਂ ਨੇ ਕਿਹਾ ਵੀ ਹਾਂਜੀ ਇਹਨਾਂ ਦੀ ਓ ਆ। ਮੈਂ ਕਿਹਾ ਫਿਰ ਇਹ ਜਿਹੜੇ ਲਾ ਰਹੇ ਨੇ, ਦੁਕਾਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦਾ ਕੀ ਹਿਸਾਬ ਕਿਤਾਬ ਹੈ? ਕਹਿ ਰਹੇ ਬਿਲਕੁਲ ਫ੍ਰੀ ਹੈ। ਦੇਖੋ ਜੀ ਕਿੰਨੀ ਵਧੀਆ ਸੋਚ ਹੈ। ਦੂਜੀ ਗੱਲ ਲੈਣੇ ਲੈਣਾ ਬੇਟਾ, ਲੈਣੇ ਆ ਕੇ ਲੈਣੇ, ਠੀਕ ਹੈ ਜੀ। ਤੇ ਕਿੰਨੀ ਵਧੀਆ ਸੋਚ ਆ, ਰੋਜ਼ਗਾਰ ਦਿੱਤਾ ਵਾ, ਨਾ ਕੋਈ ਰੈਂਟ ਨਾ ਕੁਝ, ਦੁਕਾਨਾਂ ਲੱਗੀ ਹੋਈਆਂ ਦੇਖੋ, ਫੋਟੋਆਂ ਸਿੱਧੂ ਬਾਈ ਦੀਆਂ ਵਿਕ ਰਹੀਆਂ। ਤੇ ਆਹ ਹੈਗੀ ਆ ਹਵੇਲੀ ਦੇਖੋ ਬਾਈ ਦੀ, ਇੱਥੇ ਪਾਰਕਿੰਗ ਵਗੈਰਾ ਹੁੰਦੀ ਹੈ। ਤੇ ਇੱਧਰ ਸਾਰੇ ਫੋਟੋਆਂ ਵਗੈਰਾ ਲੱਗੀ ਹੋਈਆਂ ਸਿੱਧੂ ਬਾਈ ਦੀਆਂ, ਦੇਖ ਸਕਦੇ ਹੋ ਤੁਸੀਂ। ਕੱਪ ਵਗੈਰਾ
ਕੱਪ ਲੈ ਲਓ ਜੀ।
ਦੇਖੋ, ਸਟਿੱਕਰ, ਕੱਪ, ਹਰ ਇੱਕ ਚੀਜ਼ ਮਿਲ ਰਹੀ ਹੈ ਉਰੇ।
ਲੈ ਲਓ ਜੀ ਕੱਪ।
ਲੈਣੇ ਵੀਰੇ ਲੈਣੇ। ਦੇਖੋ ਰੁਮਾਲ, ਟੀ ਸ਼ਰਟਾਂ, ਸਟਿੱਕਰ, ਫੋਟੋਆਂ ਸਿੱਧੂ ਬਾਈ ਦੀਆਂ। ਵੀ ਰੋਜ਼ਗਾਰ ਵੀ ਮਿਲਿਆ ਹੋਇਆ ਉਰੇ ਹਨਾ। ਆ ਦੇਖੋ ਜੀ, ਇਹ ਹਵੇਲੀ ਦੇ ਬਿਲਕੁਲ ਸਾਹਮਣੇ ਦੀ ਹੈ ਇਹ ਵੀਡੀਓ, ਹਵੇਲੀ ਦੇ ਬਿਲਕੁਲ ਸਾਹਮਣੇ ਉਰੇ ਬਾਈ ਸਿੱਧੂ ਬਾਈ ਦੀਆਂ ਫੋਟੋਆਂ ਮਿਲ ਰਹੀਆਂ। ਆ ਦੇਖੋ, ਦੇਖੋ ਜੀ, ਇਹ ਬਿਲਕੁਲ ਸਿੱਧੂ ਬਾਈ ਦੀ ਹਵੇਲੀ ਦੇ ਬਿਲਕੁਲ ਸਾਹਮਣੇ ਹੈ। ਨਹੀਂ ਦੇਖੋ, ਆ ਵੀ ਸਿੱਧੂ ਬਾਈ ਦੀ ਫੋਟੋ ਆ, ਇਹ ਵੀ ਇਹ ਵੀ ਆ ਵੀ ਪੂਰੀ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ, ਆ ਕੇ ਲੈ ਜਾ ਸਕਦੇ ਹੋ ਤੁਸੀਂ, ਬਿਲਕੁਲ ਹਵੇਲੀ ਦੇ ਸਾਹਮਣੇ ਆ। ਸ਼ੇਅਰ ਕਰ ਦਿਓ ਵੀਡੀਓ ਨੂੰ, ਬਹੁਤ ਵਧੀਆ ਸੋਚ ਆ ਹਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ। ਕੀ ਦੇਖੋ ਸਾਹਮਣੇ ਰੋਜ਼ਗਾਰ ਵੀ ਦਿੱਤਾ ਹੋਇਆ। ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ।